ਸਾਧ ਸੰਗਤ ਜੀ, ਰਸਨਾ ਕਰੋ ਪਵਿੱਤਰ, ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਹੋਰ ਨਸ਼ੇ ਸਭ ਰੈਣ ਕੇ ਉਤਰ ਜਾਤ ਪਰਬਾਤ, ਨਾਮ ਖੁਮਾਰੀ ਨਾਨਕਾ ਚੜੀ ਰਹੈ ਦਿਨ ਰਾਤ। ਦੋਹਰਾ। ਚਿੱਟਾ ਫੀਮਾ ਭੁੱਕੀਆਂ ਖਾਣ ਲੱਗੇ ਨੌਜਵਾਨ, ਲਾਹਣ ਸ਼ਰਾਬਾਂ ਜ਼ਹਿਰੀਆਂ ਪੀ ਕਰ ਕਰਤੂਤ ਦਿਖਾਣ। ਕੋਰੜਾ। ਹੋਸੀ ਦੇ ਵਿੱਚ ਯੂਰੀਏ ਦਾ ਬੁੱਕ ਡਾਲ ਕੇ, ਨਾਲੇ ਬੁੱਕ ਡਾਲ ਕੇ, ਕੱਢ ਦੇ ਸ਼ਰਾਬ ਕਰੇ ਭੱਠੀ ਬਾਲ ਕੇ, ਉਹ ਨਾਲੇ ਭੱਠੀ ਬਾਲ ਕੇ। ਪੀ ਕੇ ਬੁਰੇ ਹਾਲ ਹੋਮਦੇ ਕਮੀਨਿਆਂ ਦੇ, ਹੋਮਦੇ ਕਮੀਨਿਆਂ ਦੇ, ਕੁੱਤੇ ਮੁੱਖ ਚੱਟਦੇ ਸ਼ਰਾਬ ਪੀਣਿਆਂ ਦੇ। ਪੰਡਤ ਨੇ ਪਊਆ ਪੀ ਕੇ ਪੋਲ ਖੋਲਤੀ, ਓਏ ਨਾਲੇ ਪੋਲ ਖੋਲਤੀ, ਮੰਦਰ ਦੇ ਅੰਦਰ ਸ਼ਰਾਬ ਡੋਲਤੀ। ਕਰ ਗਈ ਜ਼ਖਮ ਖੀਰ ਖਾਣੇ ਸੀਨਿਆਂ ਦੇ, ਓ ਖੀਰ ਖਾਣੇ ਸੀਨਿਆਂ ਦੇ, ਕੁੱਤੇ ਮੁੱਖ ਚੱਟਦੇ ਸ਼ਰਾਬ ਪੀਣਿਆਂ ਦੇ। ਸਾਧ ਨੇ ਵੀ ਡੇਰੇ ਵਿੱਚ ਡੱਟ ਪੰਨਤਾ, ਨਾਲੇ ਡੱਟ ਪੰਨਤਾ, ਖਾਗੜ ਪਕੜ ਗੇਟ ਨਾਲ ਬੰਨਤਾ। ਬੁਰੇ ਹਾਲ ਹੋਏ ਗਿਆਨ ਤੋਂ ਵਿਹੀਨਾਂ ਦੇ, ਉਹ ਗਿਆਨ ਤੋਂ ਵਿਹੀਨਾਂ ਦੇ, ਕੁੱਤੇ ਮੁੱਖ ਚੱਟਦੇ ਸ਼ਰਾਬ ਪੀਣਿਆਂ ਦੇ। ਕਾਜੀ ਨੇ ਵੀ ਸੁਰਾ ਪਿਆਲਾ ਮੂੰਹ ਨੂੰ ਲਾ ਲਿਆ, ਨਾਲੇ ਮੂੰਹ ਨੂੰ ਲਾ ਲਿਆ, ਸ਼ਰਾਬ ਵਾਲਾ ਡਰ ਮਨ ਚੋਂ ਭੁਲਾ ਲਿਆ। ਸ਼ਰਾਬ ਮਨੋਂ ਭੁੱਲੀ ਪੀ ਕੇ ਬੇਦੀਨਾਂ ਦੇ, ਨਾਲੇ ਬੇਦੀਨਾਂ ਦੇ, ਕੁੱਤੇ ਮੁੱਖ ਚੱਟਦੇ ਸ਼ਰਾਬ ਪੀਣ ਦੇ, ਹਾਂ ਸ਼ਰਾਬ ਪੀਣ ਦੇ। ਆਓ ਚੰਦਰੀ ਸ਼ਰਾਬ, ਚੰਦਰੀ ਸ਼ਰਾਬ ਮਾਰੂ ਨਸ਼ੇ ਛੱਡੋ ਜੀ, ਮਾਰੂ ਨਸ਼ੇ ਛੱਡੋ ਜੀ, ਕਿਰਤ ਕਰੋ ਤੇ ਬਾਣੀ ਲੜ ਲੱਗੋ ਜੀ, ਬਾਣੀ ਲੜ ਲੱਗੋ ਜੀ। ਪ੍ਰੇਮ ਪੰਨੋ ਦਰ ਡੇ ਡੇਰੇ ਠੇਕੇ ਤੇ ਕੁਸੀਨਿਆਂ ਦੇ, ਠੇਕੇ ਤੇ ਕੁਸੀਨਿਆਂ ਦੇ, ਕੁੱਤੇ ਮੁੱਖ ਚੱਟਦੇ ਸ਼ਰਾਬ ਪੀਣਿਆਂ ਦੇ, ਕੁੱਤੇ ਮੁੱਖ ਚੱਟਦੇ ਸ਼ਰਾਬ ਪੀਣਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਚਿੱਟਾ, ਫੀਮਾ, ਭੁੱਕੀਆਂ ਤੋਂ ਛੁਟਕਾਰਾ ਪਾਓ, ਸ਼ਰਾਬਾਂ ਤੋਂ ਛੁਟਕਾਰਾ ਪਾਓ। ਇਹ ਬਹੁਤ ਭੈੜੀ ਚੀਜ਼ ਹੈ, ਜ਼ਿੰਦਗੀ ਖਰਾਬ ਕਰਨ ਵਾਲੀਆਂ ਚੀਜ਼ਾਂ ਹਨ। ਸੋ ਇਹਨਾਂ ਦਾ ਤਿਆਗ ਕਰੋ, ਬਾਣੀ ਦੇ ਲੜ ਲੱਗੋ ਔਰ ਰਾਮ ਰਾਮ ਕਰਿਆ ਕਰੋ, ਸਾਧ ਸੰਗਤ ਕਰਿਆ ਕਰੋ। ਸਾਰੀ ਸੰਗਤ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।